ਸਾਲਾ ਫੋੜ ਲੱਗੀ ਆ ਬਾਅਦ ਕਰ ਲੱਗ ਗੁਪਤੇ ਚ ਥੋੜੀ ਪਰ ਠੀਕ ਐਂਬੂਲੈਂਸ ਲਈ ਹੈ ਆਪਣੇ ਟਰਸਟ ਦੇ ਵਿੱਚ ਤੇ ਉਸ ਬਾਰੇ ਪ੍ਰੈਸ ਕਾਨਫਰੰਸ ਕੀਤੀ ਹੈ ਇਹ ਐਂਬੂਲੈਂਸ ਕਿਹਨੇ ਦਿੱਤੀ ਹੈ ਸਰ ਕੋਈ ਗੁਪਤਦਾਨ ਹੋਇਆ ਹੈ ਜਾਂ ਕਿਸ ਨੇ ਦਿੱਤੀ ਹੈ ਇਹ ਐਂਬੂਲੈਂਸ ਇੱਕ ਗੁਪਤਦਾਨ ਹੈ ਜਿਹੜਾ ਕਿ ਆਪਣੇ ਸੇਵਾਦਾਰ ਹੀ ਹੈ ਆਪਣੀ ਟਰਸਟ ਦੇ ਵਿੱਚ ਮੰਦਿਰ ਦੇ ਵਿੱਚ ਤੇ ਇਹ ਐਂਬੂਲੈਂਸ ਕਿਸ ਪਰਪਸ ਤੇ ਯੂਜ਼ ਕੀਤੀ ਜਾਏਗੀ ਇਹ ਐਂਬੂਲੈਂਸ ਪਬਲਿਕ ਯੂਜ਼ ਵਾਸਤੇ ਫ੍ਰੀ ਆਫ ਕਾਸਟ ਇਫ ਦੀ ਡਿਡ ਮਤਲਬ ਅਗਰ ਕਿਸੇ ਨੂੰ ਪੂਰ ਪੀਪਲ ਵਾਸਤੇ ਬਿਲਕੁਲ ਫਰੀ ਹੈ ਕਿੰਨੀ ਹੈ ਇੱਕ ਐਮਬੂਲੈਂਸ ਇੱਕ ਹੀ ਕੈਂਬੂਲੈਂਸ ਹੈ ਇੱਕ ٹرسٹ ਦੀ ਦੇਖ ਰੱਖ ਕੇ ਚਲਾਈ ਜਾਏਗੀ ٹرسٹ ਦੀ ਦੇਖ ਰੱਖ ਕੇ ਚਲਾਈ ਜਾਏਗੀ ਜਿਦੇ ਵਿੱਚ ਇੱਕ 24 ਆਵਰ ਸਰਵਿਸ ਦਿੱਤੀ ਜਾਏਗੀ ਜਿਦੇ ਵਿੱਚ ਸਾਡੇ ਸੇਵਾਦਾਰਾਂ ਦੀ ਇੱਕ ਤਾਂ ਦਿਨੇਸ਼ ਜੀ ਦੀ ਸੇਵਾ ਲਗਾਈ ਗਈ ਹੈ ਇੱਕ ਕੇਬੀ ਜੀ ਹੈ ਸਾਡੇ ਉਹਨਾਂ ਦੀ ਸੇਵਾ ਲਗਾਈ ਗਈ ਹੈ 24 ਘੰਟੇ ਵੈਨ ਤੇ ਉਹਨਾਂ ਦਾ ਨੰਬਰ ਲਿਖਿਆ ਗਿਆ ਹੈ ਤੇ ਕੋਈ ਵੀ ਬੰਦਾ ਜਿਸ ਨੂੰ ਵੀ ਦੀ ਜ਼ਰੂਰਤ ਹੈ ਤਾਂ ਉਹ ਉਹਨਾਂ ਦੇ ਫੋਨ ਤੇ ਕੰਟੈਕਟ ਕਰਕੇ ਸੇਵਾ ਲੈ ਸਕਦਾ ਪ੍ਰਧਾਨ ਜੀ ਇੱਕ ਮਤਲਬ ਇਹ ਗੱਲ ਦੱਸੋ ਜਿਹੜੀ ਐਂਬੂਲੈਂਸ ਹੈ ਇਹ ਬਿਲਕੁਲ ਨਿਸ਼ੁਲਕ ਹੈ ਜਾਂ ਜਿਹੜਾ ਲੈ ਕੇ ਜਾਏਗਾ ਉਹ ਤੇਲਵਾ ਸਕਦਾ ਹੈ ਸਰ ਉਹਦੀ ਵਿਲਿੰਗਨੈਸ ਹੈ ਅਗਰ ਤਾਂ ਉਹ ਸਮਰੱਧ ਹੈ ਤਾਂ ਉਹ ਪਵਾ ਸਕਦਾ ਹੈ ਉਹਦੇ ਵਿੱਚ ਜੋ ਵੀ ਉਹਦੇ ਵਿੱਚ ਇੱਕ ਗੁੱਲਕ ਵੀ ਰੱਖੀ ਗਈ ਹੈ ਉਹਦੇ ਵਿੱਚ ਜੋ ਮਰਜ਼ੀ ਪੈਸੇ ਪਾ ਦੇ ਬਾਕੀ ਜੋ ਗਰੀਬ ਬੰਦਾ ਹੈ ਉਹਦੇ ਵਾਸਤੇ ਬਿਲਕੁਲ ਕੋਈ ਪੈਸੇ ਦੀ ਕੋਈ ਦਿੱਕਤ ਨਹੀਂ ਕੋਈ ਟਰਸਟ ਵੱਲੋਂ ਕੋਈ ਮੰਗ ਨਹੀਂ ਹੋਏਗੀ ਇਹ ਕਿੰਨੇ ਕਿਲੋਮੀਟਰ ਤੱਕ ਸਫਰ ਕਰੇਗੀ ਇਹ 50 ਕਿਲੋਮੀਟਰ ਤੱਕ ਹੋਏਗੀ ਪਟਿਆਲਾ ਅੰਬਾਲਾ ਔਰ ਪਟਿਆਲਾ ਅੰਬਾਲਾ ਮਤਲਬ ਚੰਗੀਗਾ ਚੰਗੀ ਕੀ ਅਪੀਲ ਕਰਨਾ ਚਾਹਦੇ ਹੋ ਸ਼ਹਿਰ ਨਿਵਾਸੀਆਂ ਨੂੰ ਜਿਸ ਤਰ੍ਹਾਂ ਇੱਕ ਤੁਸੀਂ ਸੇਵਾ ਦਿਨ ਬਦਦੇ ਨੇ ਕਿੰਨਾ ਵੀ ਤੋਂ ਨਵੀਂ ਸੇਵਾ ਕਾਟੂ ਸ਼ਾਂਤ ਅੰਬਲੋਂ ਕੀਤੀ ਜਾ ਰਹੀ ਹੈ ਇਹ ਜਦ ਵੀ ਸਾਡੀ ਟਰਸਟੀ ਹੋਈ ਸੀ ਅਸੀਂ ਸੋਚਦੇ ਸੀ ਵੀ ਅਸੀਂ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰੀਏ ਔਰ ਉਹਦੇ ਵਿੱਚ ਇਹ ਇੱਕ ਮੰਦਿਰ ਔਰ ਇੱਕ ਦੂਸਰੀ ਮੈਡੀਕਲ ਸਹੂਲਤ ਅਸੀਂ ਚਾਹੁੰਦੇ ਸੀਗੇ ਇਹਦੇ ਵਿੱਚ ਇਹ ਪਹਿਲਾ ਸਟੈਪ ਹੈ ਸਾਡਾ ਜੋ ਕਿ ਐਂਬੂਲੈਂਸ ਦੇ ਰੂਪ ਚ ਅਸੀਂ ਕਰਿਆ ਹੈ ਤੇ ਦੂਸਰਾ ਸਟੈਪ ਅਸੀਂ ਕੁਝ ਹੋਰ ਵੀ ਮੈਡੀਕਲ ਸਹੂਲਤਾਂ ਵੀ ਅਸੀਂ ਪੂਰੇ ਰਾਜਪੁਰਾ ਨੂੰ ਜਾਂ ਨੇੜੇ ਦੇ ਲੋਕਾਂ ਨੂੰ ਪ੍ਰੋਵਾਈਡ ਕਰਵਾਵਾਂਗੇ ਤੇ ਆਪਣਾ ਤੰਦਰਾਖਾ ਕਟੂਚਾ ਮਤਲਬ ਬਣਾਇਆ ਜਾ ਰਿਹਾ ਜਿਹੜਾ ਮੰਦਿਰ ਬਣਾਇਆ ਜਾ ਰਿਹਾ ਇਸ ਚ ਕਿੰਨੀ ਦੇਰ ਆ ਕਦੋਂ ਇਹ ਆਰੰਭ ਹੋਏਗਾ ਤੇ ਕਦੋਂ ਇਸ ਦੀ ਸ਼ੁਰੂਆਤ ਕੀਤੀ ਜਾਏਗੀ ਇਹਦੇ ਲਈ ਸਰ ਸ਼ੁਰੂਆਤ ਆਲਰੇਡੀ ਕੀਤੀ ਜਾ ਚੁੱਕੀ ਹੈ ਲੇਕਿਨ ਖਟੂ ਦਾਮ ٹرسٹ ਜਿਹੜੀ ਹੈ ਉਹਦੇ ਵਿੱਚ ਫੰਡਸ ਦੀ ਬੜੀ ਰਿਕੁਆਇਰਮੈਂਟ ਹੈ ਮੈਂ ਲੋਕਾਂ ਨੂੰ ਇਹ ਤੁਹਾਡੇ ਮਾਧਿਅਮ ਦੇ ਧਰੂ ਇਹ ਅਪਲਾਈ ਕਰਾਂਗਾ ਵੀ ਜਤੋਂ ਜ਼ਿਆਦਾ ਦਾਨ ਦੇਣ ਤਾਂ ਕਿ ਅਸੀਂ ਅੱਛਾ ਇੱਕ ਭਵệ ਮੰਦਿਰ ਬਣਾ ਸਕੀਏ ਔਰ ਇਹ ਮੰਦਿਰ ਬਣਾਣਾ ਮੰਦਿਰ ਬਣਾਣਾ ਹੀ ਸਾਡਾ ਇੱਕ ਪਰਪਸ ਨਹੀਂ ਹੈ ਲੋਕਾਂ ਦੀ ਸੇਵਾ ਕਰਨਾ ਮੇਨ ਪਰਪਸ ਆ ਸਾਡਾ ਇਸ ਦੇ ਥਰ ਤੁਸੀਂ ਇਹ ਕਹਿ ਰਹੇ ਹੋ ਕਿ 24 ਘੰਟੇ ਜਿਹੜੀ ਸਰਵਿਸ ਰਹੇਗੀ 24 ਘੰਟੇ ਵਾਸਤੇ ਵੀ ਡਰਾਈਵਰ ਤੁਸੀਂ ਕਿੰਨੇ ਕਰਕੇ ਹੋਇਆ ਹੈ ਆਮ ਡਿਊਟੀ ਆਫਰਟ ਦੇ ਹੁੰਦੇ ਆ ਕੋਈ 12 ਘੰਟੇ ਵਾਲੇ ਤੋਂ ਦੋ ਡਰਾਈਵਰ ਰੱਖਿਆ ਹੈ ਜੀ ਤੁਹਾਡੀ ਅਸੀਂ ਰਾਤ ਔਰ ਦਿਨ ਵਾਸਤੇ ਦੋ ਡਰਾਈਵਰਾਂ ਦੀ ਸਹੂਈਦਤ ਰੱਖੀ ਆ ਬਾਕੀ ਸਾਡੇ ٹرسٹ ਦੇ ਜਿਹੜੇ ਮੈਂਬਰ ਹੈ ਨਾ ਜੀ ਉਹ ਐਨੇ ਸੇਵਾਦਾਰ ਹੈ ਲਗਭਗ 6 ਬੰਦੇ ਸਾਡੇ ਕੋਲ ਐਕਸਟਰਾ ਹੈ ਜਿਹੜੇ ਕਿ ਕਹਿੰਦੇ ਵੀ ਜਦ ਵੀ ਸਾਨੂੰ ਯਾਦ ਕਰੋਗੇ ਅਸੀਂ ਪਹੁੰਚ ਜਾਗੇ ਸਹੀ ਟਾਈਮ ਤੇ ਮਗਰ ਡਰਾਈਵਰ ਨਹੀਂ ਹੁੰਦਾ ਤਾਂ ਮਗਰ ਦੀ ਉਹ ਸੇਵਾ ਕਰਨ ਵਾਸਤੇ ਤਿਆਰ ਹੈ ਬਿਲਕੁਲ ਬਿਲਕੁਲ ਅੱਜ ਵੀ ਸਵੇਰੇ ਇੱਕ ਇਹੀ ਕੇਸ ਹੋਇਆ ਹੈ ड्राइवर नहीं सी उस टाइम सवेरे अठ बजे कॉल आ गई तो साढ़े दो बंदे उस टाइम निकल के मैं तो उल्टा फोन कर भी गए एम्बुलेंस अम्द वेंटिललेटर है सर और ऑक्सीजन की सुविधा मैडिक लग रहे हैं कोई लेडी मेडिकल हले ਪਰ ਸੋ ਹੀ ਅਸੀਂ ਐਕਚੁਅਲੀ ਲਈ ਹੈ ਤੇ ਅਸੀਂ ਦੋ ਤਿੰਨ ਜਨਾਂ ਨੂੰ ਅਸੀਂ ਰਿਕੁਐਸਟ ਕਰੀ ਹੈ ਤੇ ਅਪਲਾਈ ਵੀ ਕੀਤਾ ਹੋਰ ਕੀ ਕਿ ਇਹੋ ਜਿਹੇ ਫੁਜਦਾਵਾ ਲੋਕਾਂ ਨੂੰ ਦੇ ਰਹੇ ਹੋ ਸਮਾਜ ਨੂੰ ਮਦਦ ਜੇ ਦੇ ਰਹੇ ਹੋ ਜਿਵੇਂ ਐਜੂਕੇਸ਼ਨ ਵਾ ਰਹੇ ਹੈ ਜਾਂ ਸਿਹਤ ਵਾ ਰਹੇ ਹੈ ਕੋਈ ਇਸ ਤੀ ਕਹਦਾ ਵੀ ਵਿਚਾਰ ਹੈਗਾ ਟਰਸਟ ਸਰ ਟਰਸਟ ਦੇ ਵਿੱਚ ਨਾ ਜੀ ਅੱਗੇ ਆਨ ਵਾਲ ਬਹੁਤ ਸਾਰੇ ਅਸੀਂ ਸੋਚੇ ਹੋਏ ਹੈ ਲੇਕਿਨ ਹਲੇ ਮੈਂ ਤੁਹਾਨੂੰ ਕੁਝ ਵੀ ਨਹੀਂ ਦੱਸ ਸਕਦਾ ਜਦ ਤੱਕ ਕਿ ਉਹ ਕੋਈ ਨੀਵ ਪੱਥਰ ਨਹੀਂ ਲੱਗ ਜਾਂਦਾ ਉਸ ਵਿੱਚ ਮੈਂ ਤਾਂ ਹੈ सर आजे की, की जी आज एम्बुलेंस सेवा की शुरुआत की गई है बारे जानकारी दो कि जय श्री श्याम सबसे पहले तो आज हमारे जो पूर्व प्रधानमंत्री भारत रत्न डॉक्टर मनमोहन सिंह जी की जो निधन है उसके ऊपर उनको विनम्र श्रद्धांजलि और जैसे कि आज जो मीटिंग हमारे प्रधान जी ने महेंद्र संभी जी ने जो रखी गई है तो इस जो संस्था है इस संस्था का जो मेन उद्देश्य है वो है मानव सेवा और जिस टाइम पे बाबा श्याम ने हमें प्रचार की ड्यूटी लगाई और जब इस ट्रस्ट की स्थापना हमारे पूर्व प्रधान अश्वनी वर्मा जी ने की तो एक उद्देश्य सबसे पहले हम लोग लेके चले थे कि ये भावना जो श्याम बाबा का प्रचार तो हुआ साथ में मानव सेवा भी इसमें निहित हूँ जिसके लिए आज पहली कड़ी के रूप में इस मंदिर की तरफ से एक निशुल्क एम्बुलेंस सेवा चलाई गई है और सबसे एक खुशी की बात यह है कि ये जो सेवा है बिल्कुल निशुल्क होगी जो नीडी पर्सन है उनके लिए भी और जो लोग कुछ दान दे सकते हैं तो उस एम्बुलेंस के अंदर एक गोलक होगी जिसके अंदर अपनी श्रद्धा के अनुसार पेट्रोल खर्चा या ड्राइवर की तनख्वाह के रूप में उसमें दान डाल सकता है सर आप इसके लिए संपर्क कैसे कर सकता है कोई ऐसा है एम्बुलेंस के ऊपर दो या चार नंबर दिए गए हैं उनसे आपको सारे सारे नंबर भी आपको महेंद्र समिति जी जनता करेंगे और जो भी नंबर है आज इसका उद्देश्य यह है, है कि जो एम्बुलेंस की सुविधा है वो राजपुरा के अंतिम नागरिक तक पहुंच सके एक प्रचार हो सके जिससे किसी भी निडी पर्सन को उसकी आवश्यकता हो तो मिल सके और जैसा कि अभी आपने पूछा था कि संस्था के उद्देश्य क्या है तो मैं समझता हूँ कि राजपुरा के अंदर पहली धार्मिक संस्था होगी जो पहला विजन लेके चली है कि लोगों का स्वास्थ्य और लोगों की शिक्षा के लिए जैसा कि प्रधान जी ने अभी बताया था कि हमारा जो प्लान है अभी सबसे पहले मंदिर बने और मंदिर की एक बात का मैं विश्वास दिलाता हूँ ट्रस्ट की तरफ से इस मंदिर का जो भी एक एक रुपया आएगा वो गरीब लोगों की शिक्षा के लिए और स्वास्थ्य के लिए ही यूज होगा और आने वाले टाइम में आपको बड़ी अच्छी अच्छी चीज़ें मिलेगी तो ये सारी चीज़ हमारे साथ